ਧੰਨ ਧੰਨ ਇੱਕ ਸੌ ਅੱਠ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਸਾਲਾਨਾ ਬਰਸੀ ਇੱਕੀ, ਬਾਈ ਅਤੇ ਤੇਈ ਅਗਸਤ ਨੂੰ ਮਜਾਰਾ ਨੌ ਆਬਾਦ ਨਜ਼ਦੀਕ ਬੰਗਾ ਵਿਖੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਵਿਸ਼ਵਕਰਮਾ ਟੂਰ ਐਂਡ ਟਰੈਵਲ ਹਦੀਆਬਾਦ ਫਗਵਾੜਾ ਤੋਂ ਰਾਜਾ ਸਾਹਿਬ ਜੀ ਦੇ ਮਜ਼ਾਰੇ ਲਈ ਫ੍ਰੀ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ, ਤਾਂ ਜੋ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਮੌਕੇ ਕਾਰ ਸੇਵਾ ਕਰਨ ਵਾਲੇ ਸੇਵਾਦਾਰਾਂ ਨੇ ਦੱਸਿਆ ਕਿ ਤਿੰਨ ਦਿਨ ਸੰਗਤਾਂ ਲਈ ਇਹ ਫ੍ਰੀ ਕਾਰ ਸੇਵਾ ਜਾਰੀ ਰਹੇਗੀ। ਉਹਨਾਂ ਦੱਸਿਆ ਕਿ ਇਸ ਬਰਸੀ ਸਮਾਗਮ ਵਿੱਚ ਜਾਣ ਵਾਲੀਆਂ ਸੰਗਤਾਂ ਨੂੰ ਲੈ ਕੇ ਆਉਣ ਅਤੇ ਵਾਪਸ ਛੱਡ ਕੇ ਜਾਣ ਦਾ ਪ੍ਰਬੰਧ ਵੀ ਉਹਨਾਂ ਵੱਲੋਂ ਕੀਤਾ ਗਿਆ ਹੈ। ਉਹਨਾਂ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਵੀ ਸੰਗਤ ਨੇ ਸ਼੍ਰੀ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਲਈ ਜਾਣਾ ਹੈ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਸਾਰੀ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਹੈ ਜੀ, ਜਿਵੇਂ ਕਿ ਪਚਾਸਵੀਂ ਬਰਸੀ ਰਾਜਾ ਸਾਹਿਬ ਜੀ ਅੱਜ ਮਨਾਈ ਜਾਈ ਹੈ, ਵਿਸ਼ਵਕਰਮਾ ਯੂਨੀਅਨ ਸਟੈਂਡ ਤੋਂ ਫ੍ਰੀ ਸੇਵਾ ਲੱਗੀ ਹੈ ਜੀ, ਸਟਾਰਟਿੰਗ ਹੋ ਗਈ ਹੈ ਜੀ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ, ਪਹੁੰਚੋ ਜੀ। ਜੈ ਰਾਜੇ, ਜੈ ਰਾਜੇ ਜੀ। ਅੱਜ ਸਾਡੇ ਬੱਲੂ ਪ੍ਰਧਾਨ ਜੀ, ਜੋ ਕਿ ਯੂਨੀਅਨ ਦੇ ਮੇਨ ਮੁਖੀ ਹੈ ਜੀ, ਹੋਰ ਸਾਡੇ ਸੱਜਣ ਮਿੱਤਰ ਸਾਰੇ ਹੀ ਭਰਾ ਮੇਰੇ, ਇਹਨਾਂ ਸਾਰਿਆਂ ਵੀਰਾਂ ਦਾ ਸੰਯੋਗ ਨਾਲ ਜੋ ਕਿ ਅੱਜ ਐਤਕੀਂ ਪਹਿਲੀ ਵਾਰ ਵਿਸ਼ਵਕਰਮਾ ਯੂਨੀਅਨ ਸਟੈਂਡ ਤੋਂ ਬਾਬਾ ਜੀ ਰਾਜਾ ਸਾਹਿਬ ਜੀ ਦੇ ਯਾਤਰਾ ਫ੍ਰੀ ਸੇਵਾ ਚੱਲ ਰਹੀ ਹੈ ਜੀ। ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਜੀ, ਪਹੁੰਚਣ ਦੀ ਕਿਰਪਾਲਤਾ ਕਰੋ। ਹਦੀਆਬਾਦ ਰੋਡ ਲਾਲ ਗੇਟ ਤੇ ਜੀ ਗੱਡੀਆਂ ਖੜੀਆਂ। ਸਾਰੀ ਸਮੂਹ ਸੰਗਤ ਨੂੰ ਹੱਥ ਜੋੜ ਕੇ ਬੇਨਤੀ, ਪਹੁੰਚਣ ਦੀ ਕਿਰਪਾਲਤਾ। ਇੱਕੀ, ਬਾਈ, ਤੇਈ ਤਿੰਨ ਦਿਨ ਦੀ ਸੇਵਾ ਯਾਤਰਾ ਜੀ, ਪਹੁੰਚੋ ਜੀ।
ਜਿੱਦਾਂ ਹਰ ਸਾਲ ਦੀ ਤਰ੍ਹਾਂ ਐਤਕੀ ਅਸੀਂ ਨ- ਪਹਿਲੀ ਵਾਰ ਇੱਥੋਂ ਰਾਜਾ ਸਾਹਿਬ ਦੀ ਸੇਵਾ ਸ਼ੁਰੂ ਕੀਤੀ ਹੈ ਜੀ। ਹਰੇਕ ਸਾਲ ਇੱਦਾਂ ਹੀ ਚਲਾਵਾਂਗੇ। ਜਿਹੜੀਆਂ ਵੀ ਸੰਗਤਾਂ ਜਿੱਦਾਂ ਆਉਂਦੀਆਂ ਆ, ਫ੍ਰੀ ਸੇਵਾ ਇੱਥੋਂ ਚੱਲੇਗੀ ਜੀ, ਫਗਵਾੜਾ ਟੈਕਸੀ ਸਟੈਂਡ ਤੋਂ ਜੀ, ਰਾ- ਰਾਜਾ ਅਬਦੁੱਲੇ ਸ਼ਾਹ ਦੇ ਸਟੈਂਡ ਟੈਕਸੀ ਸਟੈਂਡ ਤੋਂ ਜੀ।
ਸਾਰੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਰਾਜਾ ਸਾਹਿਬ ਦੇ ਮਜ਼ਾਰੇ ਲਈ ਫਗਵਾੜੇ ਤੋਂ ਫ੍ਰੀ ਸੇਵਾ ਕੀਤੀ ਜਾ ਰਹੀ ਆ। ਜਿਹੜੀ ਵੀ ਸੰਗਤ ਨੇ ਜਾਣਾ ਹੋਵੇ, ਉਹ ਇਸ ਸਾਲ ਵੀ ਫਗਵਾੜਾ ਬੱਸ ਸਟੈਂਡ ਦੇ ਆਪੋਜ਼ਿਟ ਫ੍ਰੀ ਸੇਵਾ ਰਾਜਾ ਸਾਹਿਬ ਦੇ ਮਜ਼ਾਰੇ ਲਈ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੇਵਾ ਕੀਤੀ ਜਾ ਰਹੀ ਹੈ। ਸੰਗਤਾਂ ਨੂੰ ਬੇਨਤੀ ਆ, ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਇੱਕ ਸੌ ਅੱਠ ਸ਼੍ਰੀ ਨਾਭ ਕਮਲ ਰਾਜਾ ਸਾਹਿਬ ਜੀ ਦੀ ਪਚਾਸੀਵੀਂ ਸਾਲਾਨਾ ਬਰਸੀ ਇੱਕੀ, ਬਾਈ ਅਤੇ ਤੇਈ ਅਗਸਤ ਨੂੰ ਮਜਾਰਾ ਨੌ ਆਬਾਦ ਨਜ਼ਦੀਕ ਬੰਗਾ ਵਿਖੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ ਬੜੀ ਹੀ ਸ਼ਰਧਾ ਤੇ ਭਾਵਨਾ ਨਾਲ ਮਨਾਈ ਜਾ ਰਹੀ ਹੈ, ਜਿਸ ਨੂੰ ਲੈ ਕੇ ਵਿਸ਼ਵਕਰਮਾ ਟੂਰ ਐਂਡ ਟਰੈਵਲ ਹਦੀਆਬਾਦ ਫਗਵਾੜਾ ਤੋਂ ਰਾਜਾ ਸਾਹਿਬ ਜੀ ਦੇ ਮਜ਼ਾਰੇ ਲਈ ਫ੍ਰੀ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ, ਤਾਂ ਜੋ ਸੰਗਤਾਂ ਨੂੰ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ। ਇਸ ਮੌਕੇ ਕਾਰ ਸੇਵਾ ਕਰਨ ਵਾਲੇ ਸੇਵਾਦਾਰਾਂ ਨੇ ਦੱਸਿਆ ਕਿ ਤਿੰਨ ਦਿਨ ਸੰਗਤਾਂ ਲਈ ਇਹ ਫ੍ਰੀ ਕਾਰ ਸੇਵਾ ਜਾਰੀ ਰਹੇਗੀ। ਉਹਨਾਂ ਦੱਸਿਆ ਕਿ ਇਸ ਬਰਸੀ ਸਮਾਗਮ ਵਿੱਚ ਜਾਣ ਵਾਲੀਆਂ ਸੰਗਤਾਂ ਨੂੰ ਲੈ ਕੇ ਆਉਣ ਅਤੇ ਵਾਪਸ ਛੱਡ ਕੇ ਜਾਣ ਦਾ ਪ੍ਰਬੰਧ ਵੀ ਉਹਨਾਂ ਵੱਲੋਂ ਕੀਤਾ ਗਿਆ ਹੈ। ਉਹਨਾਂ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਅਗਰ ਕਿਸੇ ਵੀ ਸੰਗਤ ਨੇ ਸ਼੍ਰੀ ਰਾਜਾ ਸਾਹਿਬ ਜੀ ਦੇ ਦਰਸ਼ਨਾਂ ਲਈ ਜਾਣਾ ਹੈ ਤਾਂ ਉਹ ਉਹਨਾਂ ਨਾਲ ਸੰਪਰਕ ਕਰ ਸਕਦੇ ਹਨ।
ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।